ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਸਾਢੇ ਛੇ ਤੇ ਪੌਣੇ ਸੱਤ ਹੋਣ ਵਾਲੇ ਆ। ਚਾਹ ਚੂਹ ਪੀ ਲਈ ਆ ਤੇ ਸਮਰ ਵੀ ਉੱਠ ਗਿਆ ਸੀਗਾ। ਮੈਂ ਲੱਗੀ ਆ ਜੀ ਝਾੜੂ ਫੇਰਨ ਤੇ ਮੰਮੀ ਰੋਟੀ ਬਣਾਉਂਦੇ ਆ। ਸਾਡੇ ਨਾ ਉਹ ਦੀਦੀ ਹੁਣੀ ਆਏ ਆ, ਨਨਾਣਾ ਮੇਰੀਆਂ, ਸਾਡੇ ਚਾਚੇ ਹੁਣਾਂ ਦੀਆਂ ਕੁੜੀਆਂ ਆ, ਤੇ ਉਹ ਆਏ ਹੋਏ ਆ ਦੋ ਜਾਣੇ ਤੇ ਉਹਨੇ rakhdi ਬੰਨਣ ਆਉਣਾ ਆ ਤੇ ਉਹਨੇ ਵੀ ਟਾਈਮ ਨਾਲ ਘਰ ਨੂੰ ਮੁੜ ਜਾਣਾ ਅੱਠ ਨੌ ਵਜੇ ਤੱਕ। ਇਸ ਕਰਕੇ ਫਿਰ ਮੈਂ ਕਿਹਾ ਫਟਾਫਟ ਕੰਮ ਨਿਬੇੜ ਲਈਏ, ਬਸ ਉਹ ਆਉਣ ਵਾਲੇ ਹੁਣੇ ਥੋੜੇ ਟਾਈਮ ਤੱਕ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਗੇ rakhdi ਉਹਨੇ ਬੰਨਣ ਆਉਣਾ ਆ। ਤੇ ਚਲੋ ਠੀਕ ਆ ਜੀ, ਤੁਸੀਂ ਸਿੱਧੀ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਮਿਲਦੇ ਆ ਥੋੜੇ ਟਾਈਮ ਤੱਕ। ਆਹੋ, ਔਨ ਕੀਤੀ।
ਆਹੋ।
ਆਹ ਦੇਖ, ਆਹ ਦੇਖ, ਇੱਧਰ ਨੂੰ ਬਣਾ।
ਚਲੋ ਚਲੋ ਚਲੋ, ਓਏ ਅੱਗੇ ਆ ਜਾ ਤਾਂ।
ਕਿੱਦਾਂ ਸਾਹਿਬ
ਛੋਟਾ ਜਿਹਾ ਸੁੱਤਾ ਪਿਆ ਆ ਚਮਰ।
ਰੈਡੀ।
ਤੇ ਛੋਟੇ ਨੂੰ ਵੀ ਭਾਬੀ ਠਾਲ,
ਨਹੀਂ ਤਾਂ ਪਹਿਲਾਂ ਮੈਨੂੰ ਤਾਂ ਬੰਨ ਲੈਂਦੇ।
ਮੈਂ ਡਰ ਗਿਆ ਮੈਂ।
ਉਹਨੂੰ ਵੀ ਠਾਲ।
ਹਾਂ, ਨਹੀਂ ਤਾਂ ਨਹਾ ਵੀ ਲਿਆ। ਮੈਂ ਕਿਹਾ ਨਹਾ ਲਓ, ਨਹਾ ਕੇ ਬਣਾਈ ਦੀ।
ਆ ਲੈ ਲੈਟਾਂ ਵਾਲੀ ਆ ਤੇਰੀ, ਆ ਲੈ।
ਆ ਜਾ, ਆ ਦੇ।
ਸਮਰ, ਉਹ ਵੀ ਤੂੰ ਵੀ ਲੈ ਲਾ, ਆ rakhdi ਬਣਾ ਲਾ। ਉਹ rakhdi ਬਣਾ ਲਓ, ਉਹਦੇ ਪਾਪਾ ਵੀ ਬਣਾਉਂਦੇ ਆ ਉਹਨੇ।
ਆ ਦੇ ਲੈ, ਪਾਪਾ ਬਣਾਉਂਦਾ rakhdi. ਤੂੰ ਵੀ ਬਣਾ ਲੈ ਚੱਲ।
ਆ ਗਈ ਗਈ।
ਸਭ
ਨਹੀਂ ਉੱਠਣ ਦੇ।
ਉਹਨੇ ਸਾਨੂੰ ਬਾਬਾ ਜੀ ਤਰੱਕੀਆਂ ਦੇਣ, ਸਾਡੇ ਭਰਾਵਾਂ ਨੂੰ ਤੰਦਰੁਸਤੀਆਂ ਦੇਈ।
ਉਹਦੇ ਉਹਦੇ ਬੁੱਧਾ ਉਹਦੇ ਵਲੌਗ ਬਣਾਉਂਦੇ।
ਚੱਲ ਆ ਜਾਓ ਤੂੰ ਵੀ ਮੰਨ ਉਹਨੂੰ ਭਾਬੀ ਕਹਿ।
ਸਮਰ ਜਾ ਪੁੱਤ, ਇਹਨੂੰ ਗੋਦੀ 'ਚ ਬਿਠਾ ਲਓ।
ਚੱਲ ਜਾ।
ਇਹ ਨੱਟ ਕੇ, ਇਹ ਨੱਟ ਕੇ ਕਾਕਾ।
ਉਹਦੇ ਉਹ ਆ ਜਾ, ਉਹਦੇ ਕਾਕਾ rakhdi.
ਜਾ ਸਮਰ ਜਾ।
ਆ ਜਾ ਬੱਲੀ ਜੀ, ਆ ਜਾ ਲੈਟਾਂ ਵਾਲੀ।
ਪਾਪਾ ਵੀ ਬਣਾਉਣ ਲੱਗੇ।
ਆ ਭੂਈ ਤੋਂ ਲੈ ਲੈ, ਲਾਈਟਾਂ ਵਾਲੀ rakhdi ਲੈ ਲੈ ਭੂਈ ਤੋਂ।
ਆ ਜਾ ਦਮ, ਆ ਜਾ, ਆ ਜਾ, ਲੈ ਦੇ
ਜਾ।
ਚੁੱਕ ਕੇ ਲਿਆ ਇਹਨੂੰ।
ਮੰਮੀ ਆਈ ਨੀ।
ਮੰਮਾ ਪਾਪਾ ਨੂੰ ਚੱਲ ਜਾ ਪਾਪਾ।
ਨਾਲੇ ਚੀਜ਼ੀ ਖਾ ਲਾ, ਇਹ ਚੀਜ਼ੀ ਖਾ ਲੋ। ਆ ਦੇ, ਆ ਦੇ, ਭੂਈ ਲੱਗੀ ਬੰਨਣ।
ਆ ਲੈ ਲੈਟਾਂ, ਆ ਦੇਖੀ ਲੈਟਾਂ ਜਗਦੀਆਂ, ਆ ਲੈ, ਆ ਲੈ,
ਮੰਨਿਆ ਮਾੜਾ ਦਰਵਾਜ਼ਾ ਭੇੜੀ ਏਦਾਂ। ਇੱਕੋ ਹੀ, ਇੱਕੋ ਇੱਕੋ ਹੀ, ਓਏ ਇੱਕੋ ਹੀ।
ਇਹ ਡਰਦਾ ਆ ਉਹ।
ਆ ਲੈ।
ਦੂਸਰਾ ਬੰਦ ਧਾਗਾ ਵੇ ਜਿੱਤੂ, ਦੂਸਰਾ।
ਆ ਦੇ ਮੇਰੇ ਵੀ, ਆ ਦੇ ਮੇਰੇ ਵੀ ਲੱਗਾ ਕਰ।
ਦੂਸਰਾ ਬੰਦ ਧਾਗਾ ਫੇਰ ਦੇ।
ਚੱਲ ਫੇ ਆ ਬੰਨ ਲੈ, ਆ ਬੰਨ ਲੈ ਛੂਟ ਛੂਟ। ਓਏ ਕੋਈ ਵੀ ਚਲਾ
ਇਹ ਉਹ ਆ ਲੈ ਲੈ ਫੇ ਲਾਈਟ ਵਾਲੀ ਆ ਦੇ।
ਹੁੰਦਾ ਫੜ ਲਾ ਤੇ
ਆ ਦੇ ਆ ਦੇ ਫੜ ਦੇ ਆ ਦੇ।
ਉਹ ਕਿਉਂਕਿ ਉਨੀ ਨਹੀਂ ਹੱਥ 'ਚ ਫੜੀ ਹੈਗੀ ਤਾਂ ਆ।
ਉਹ ਕੀ ਬਣ ਗਿਆ? ਉਹ ਕੀ
ਲੱਡੂ ਖਾ ਲੈ,
ਮੰਨੀ ਮਾਨੀ ਪਰੇ ਨੂੰ ਹੋ
ਬਣ ਗਿਆ?
ਲੱਡੂ ਖਾ ਲੈ ਲੱਡੂ।
ਜੇਠਾ ਲਾਲ।
ਨਾ। ਜੇਠਾ ਲਾਲ ਕਹਿੰਦਾ।
ਆਪੇ ਖਿੱਚ ਕੇ ਦੋ।
ਅੱਜ ਜੇਠਾ ਲਾਲ।
ਸਮਰ ਖਾ ਲਾ।
ਆ ਮੇਰੇ ਗੋਡੇ ਤੇ ਬਹਿ ਗਿਆ।
ਚੱਲ ਕੋਈ ਚੱਲ ਇਹਨਾਂ ਤੂੰ ਬਹਿ ਹੁਣ ਛੇ।
ਇਹ ਤਾਂ ਮੇਰੇ ਤੋਂ ਵੀ ਨਹੀਂ ਬਣਾਉਣੀ ਹੈਗੀ ਫਿਰ।
ਪਿੱਛੇ ਉਹ ਆਉਂਦੀ ਆ ਲਾਈਟ, ਪਹਿਲਾਂ ਬਹੁਤ ਸੋਹਣੀ ਬਣੀ, ਹੁਣ ਲਾਈਟ ਜੀ ਪੈਂਦੀ ਆ।
ਨਹੀਂ।
ਚੱਲ ਰਾਧਿਕਾ ਤੇ ਚੱਲ ਬਾਅਦ ਚੋਂ ਦੇ ਤੇਰੀ ਫੜਾਈ ਉਹਨੂੰ, ਤੂੰ ਬਣਾਉਣਾ ਨਹੀਂ ਕਿਸੇ ਤੋਂ ਵੀ।
ਅੱਜ ਅੰਦਰ ਕੋਈ ਧੱਕੇ ਮਾਰ ਗਿਆ। ਆਈ ਸ਼ੰਭੂ।
ਇਹ ਹੱਸਦਾ ਨਹੀਂ ਨਾ ਤੇਰੇ ਵੱਲ ਦੇਖ ਕੇ।
ਇਹ ਭੂਈ ਦਾ ਤਾਂ ਹੁਣ ਹੋ ਗਿਆ, ਇਹ ਜਾਣ ਲੱਗ ਪਿਆ ਆ।
ਹੁਣ ਤੂੰ ਵੀ ਬਣਾ ਲੈ ਮੇਰੇ ਤੋਂ rakhdi ਆ ਤੇ ਪਾਪਾ ਨੇ ਵੀ ਬਣਾਈ ਆ। ਆ ਦੇ ਪਾਪਾ ਨੇ ਵੀ ਪਾਈ ਆ, ਤੂੰ ਵੀ ਪਾ ਲੈ ਮੇਰਾ ਪੁੱਤ ਪਾ ਲਵੇ, ਤੂੰ ਪਾ ਲਵੇ।
ਅਰੇ ਮੈਂ ਵੀ ਭਾਈ ਆ।
ਆ ਦੇ ਬੰਨ ਲੈ ਆ, ਆ ਦੇ ਬੰਨ ਲੈ ਆ, ਆ ਲੈ।
ਅਰੇ।
ਇਹ ਪਤਾ ਕੀ ਦੀਦੀ, ਕੜਾ ਵੀ ਨਹੀਂ ਪਾਉਂਦਾ ਹੱਥ 'ਚ, ਪਤਾ ਨਹੀਂ ਇਹਨੂੰ ਕੀ ਘੋਲਿਆ।
ਚੱਲ ਰਹਿਣ ਦੇ, ਅਸੀਂ ਬੰਨਣੀ ਨਹੀਂ, ਰਹਿਣ ਦੇ, ਅਸੀਂ ਬੰਨਣੀ ਚਾਰ।
ਚਾਰ।
ਸਮਰ।
ਬਾਬੂ ਕੋਲ ਮੇਰਾ ਇਹ ਜ਼ਬਰਦਸਤੀ ਨਾ ਪਾ। ਚੱਲ ਆਏ ਆਏ, ਚੱਲ ਚੁੱਪ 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 ਚੁੱਪ।
ਹਾਏ ਮੇਰੇ ਪੁੱਤ
ਓਏ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਆ ਲੈ, ਆ ਲੈ, ਆ ਲੈ, ਆ ਲੈ, ਮੰਨੇ ਨੇ ਬੰਨਣੀ ਹੁਣ। ਆ ਲੈ, ਆ ਲੈ, rakhdi ਟੁੱਟ ਗਈ ਤੇਰੀ।
ਆਲੇ ਕੱਢ ਦਿੱਤੀ ਉਹਦੇ ਵਿੱਚੋਂ,
ਆ ਬੱਬਾ ਲੈ
ਕੋਈ ਟੁੱਟੀ ਨਹੀਂ, ਜੜ
ਲੈ
ਉਹ ਜੁੜ ਜਾਂਦੀ ਹੈ।
ਜਾਣੀ।
ਆ ਜੋੜ ਜਾਣੀ ਆ ਦੇ ਲੈ।
ਚੱਲ ਰਾਧਿਕਾ ਆ ਜਾ ਹੁਣ ਤੂੰ ਆ ਜਾ।
ਚਲ ਰਾਧਿਕਾ ਆ ਜਾ ਤੂੰ।
ਨਹੀਂ ਚੱਲ ਕੋਈ ਆ ਜੋੜ ਕੇ ਦੇ ਉਹਦੀ ਵੀ।
ਅੱਗੇ ਨਾ ਧਾਗੇ ਕੜਕੜੇ ਆ।
ਮੈਂ ਜਿੰਨੇ ਮਰਜ਼ੀ ਮੋਟੇ ਨੂੰ।
ਓਲੇ ਓਲੇ ਅਰੇ
ਚੱਲ ਹੁਣ ਮੈਂ
ਚੱਲ
ਵਿੱਚ ਵੀ ਜਾਂਦੀ ਹੈ ਜੀ।
ਚੱਲ ਉੱਠ ਤੂੰ ਹੁਣ ਮੈਂ ਬੰਨ।
ਆਈ ਦੇ ਨਾ ਬੰਦ ਵਾ।
ਰਾਧਿਕਾ ਬੈਠੀ ਰਹਿ।
ਮੈਂ
ਨਹੀਂ ਨਹੀਂ, ਕੋਈ ਬੰਦ ਬੰਦ
ਬੈਠੀ ਰਵਾਂ।
ਓਲੇ ਪਾ ਪਾ ਦੇ ਓਲੇ ਆਓ
ਮੈਨੂੰ ਠਾਲੀ ਜਾਂਦੀ ਹੁਣ। ਨਹੀਂ, ਇੱਕ ਲੈ ਲਾ ਪੁੱਤ, ਇੱਕ ਭਾ ਦਾ ਆ, ਇੱਕ ਭਾ ਦਾ ਆ।
ਅਨ ਓ ਨਿਕਲ ਗਈ। ਓਲੇ ਰੁਕ ਜਾ, ਰੁਕ ਜਾ।
ਨਹੀਂ, ਹੋਰ ਨਹੀਂ ਲੈਣਾ। ਆਹੇ ਬੰਨ ਲਿਆ, ਬੰਨਾ ਲੈ, ਬੰਨ ਲੈ, ਬੰਨਾ ਤੇਰੇ ਵੀ ਲੈ, ਤੇਰੇ ਪੁੱਤ ਤੇ ਬੰਨਾ। ਹਾਂ।
ਓਲੇ ਕੀ ਮੰਨੇ।
ਚਾਹ ਤਾਂ ਪਾ।
ਚੱਲ ਆ ਜਾ ਤਾਈ, ਹੁਣ ਤੂੰ ਆ ਜਾ, ਏਦਾਂ ਹੀ ਬਹਿ ਜਾ ਕੇ ਲੈ ਕੇ ਆ ਜਾ ਤੂੰ।
ਤੁਸੀਂ ਨਹੀਂ ਖਿੱਚੀ ਫੋਟੋ ਸਾਹਿਬ, ਤੂੰ ਨਹੀਂ ਖਿੱਚਦਾ ਫੋਟੋ, ਖਿੱਚੀ ਨੀ ਤੂੰ? ਛੱਡ ਦੇ। ਤੈਨੂੰ ਤੇ ਬੰਨ ਨਹੀਂ
ਹੁਣ ਹੀ ਲੌਕ ਹੀ ਲੱਗਾ ਉਹਨੂੰ ਕਿਆ।
ਲਾਈਟਾਂ ਬੰਦ ਕਰ ਲਾ, ਅੱਧੀ ਹੋ ਗਈ, ਹੋ ਗਈ ਆ ਲਾਈਟਾਂ ਬੰਦ।
ਫੋਟੋ ਖਿੱਚ ਨਾਨੀ ਦੇ ਨਾਲ।
ਓਏ, ਮੈਨੂੰ ਉਹ ਵਾਲੀ ਦੇ, ਉਹ ਵਾਲੀ।
ਆਈ ਉੱਧਰ ਦੇ ਸਾਹ।
ਆ ਦੇ ਚਾਬੀ
ਬਾਅਦ ਚ ਬਣਾ ਕੇ
ਯਾਦ ਹੈ।
ਆ ਦੇਖੋ,
ਬਹਿ ਜਾ।
ਹੂੰ, ਉਹ ਤਾਂ ਕਰਾ ਲਾ।
ਇਹਦੇ ਬਰਾਬਰ ਕਰਾ।
ਮੈਂ ਨਾਲੇ ਬਾਲ ਨਹੀਂ ਕਰਾਉਣੀ।
ਇੰਨਾ ਮਿੱਠਾ ਤੇ ਚੌਕ ਦੇ ਦੇ
ਉਹ ਇੱਕ ਦਿਨ ਕਹਿੰਦੇ ਆਪਣਾ ਦੇਰ ਤਾਂ ਦਿਖਾਇਓ, ਹੁਣ ਅੱਜ ਦੇਰ ਦਿਖਾਓ।
ਬਲੌਗ ਚ।
ਰਸਤਾ ਕਰਨਾ ਹੋਊਗਾ।
ਸਾਹ ਮੋਰੇ ਹੋ ਕੇ ਖਿੱਚ ਤੂੰ, ਫੋਟੋ ਨਹੀਂ ਸਹੀ ਖਿੱਚਦਾ।
ਮੈਂ ਚਾਹ।
ਅੰਮਾ ਦੇਖ ਇੱਧਰ। ਅੰਮਾ
ਉਹਦੇ ਸਾਨੂੰ ਤਰੱਕੀਆਂ ਦੇਣੀ ਬਾਬਾ ਜੀ ਸਾਡੇ ਭਰਾਵਾਂ ਨੂੰ।
ਰੁਕ ਜਾ।
ਪਾਣੀ ਬਾਹਰ ਨੂੰ।
ਸਾਹ ਫੋਟੋ ਖਿੱਚ ਮੰਮੀ ਦੀ ਵੀ, ਉੱਠ ਕੇ ਖਿੱਚ।
ਅੱਜ ਤੇ ਚਲਾ ਆਈ ਆ।
ਸਾਹਮਣੇ।
ਇੱਧਰ ਦੇਖ ਓਏ।
ਪਾਣੀ ਕਿ ਚੜ ਗਿਆ ਤੇ ਪੈ।
ਹਾਂਜੀ ਜੀ, ਟਾਈਮ ਹੋ ਗਿਆ ਸਾਢੇ ਚਾਰ ਤੇ ਸਵੇਰੇ ਦੀਦੀ ਹੁਣੀ ਚੱਲ ਗਏ ਸੀਗੇ ਤੇ ਮੁੜ ਕੇ ਅਸੀਂ ਵਲੌਗ ਨਹੀਂ ਬਣਾਇਆ ਕੋਈ ਵੀ। ਤੇ ਹੁਣ ਅਸੀਂ ਵੀ ਤਿਆਰ ਹੋ ਗਏ ਆ, ਮੈਂ ਵੀ ਚੱਲੀ ਆ ਤੇ ਬੱਸ 'ਚ ਜਾਣਾ ਪੈਣਾ ਸਾਨੂੰ। ਸਮਰ ਦੇ ਪਾਪਾ ਨੂੰ ਹੈਗਾ ਕੰਮ, ਫਿਰ ਇਹ ਸਵੇਰ ਨੂੰ ਆਉਂਗੇ। ਹੁਣ ਸਾਨੂੰ ਬੱਸੇ ਨਹੀਂ ਚੜ੍ਹਾ ਆਉਣਾ ਆ। ਤੇ ਬਸ ਆਪਣਾ ਬੈਗ ਪੈਕ ਜਿਹੜਾ ਕਰ ਲਿਆ ਆ ਤੇ ਸਮਰ ਵੀ ਤਿਆਰ ਆ। ਸਮਰ ਉਰੇ ਆ, ਸਮਰ
ਹੁਣ ਪਾਣੀ ਦੇ ਵਾਲੇ ਲੱਗੇ।
ਹੁਣ ਨਹੀਂ ਆਉਂਦਾ। ਚਲੋ ਠੀਕ ਆ ਜੀ, ਫਿਰ ਅਸੀਂ ਬਸ ਚੱਲੇ ਸੀਗੇ ਹੁਣ। ਮੈਂ ਕਿਹਾ ਚਲੋ ਮਾੜਾ ਜਿਹਾ ਵਲੌਗ ਬਣਾ ਲੈਂਦੀ ਆ। ਇਹ ਬਹੁਤ ਹਾਂ ਪੈਂਟ ਸ਼ਰਟ ਹੀ ਪਾਉਣੀ ਕਹਿੰਦਾ, ਇੰਨੀ ਗਰਮੀ ਆ, ਪੈਂਟ ਹੀ ਪਾਉਣੀ ਕਹਿੰਦਾ।
ਹਾਂਜੀ, ਢੱਕਣ ਲਾ ਲਾ, ਰੱਖ ਲੈ ਕੋਲ,
ਚਲੋ ਠੀਕ ਆ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ, ਵਲੌਗ ਦੇ ਨਾਲ ਜੁੜੇ ਰਹੋ।
ਢੱਕਣ ਢੱਕਣ ਲਾ ਲਾ, ਕੋਲ ਰੱਖ ਲੈ ਪੁੱਤ, ਜਾਣ ਲੱਗੇ ਪੀਣਾ ਹੀ।
ਓਏ।
ਸਟਾਰਟ ਕਰ ਲੈਣਾ ਕੱਟ ਫੋਟੋ ਵਿੱਚ ਹੋ ਗਈ ਅੰਦਰ ਰੁਕਿਆ।
ਹੁਣ ਦੇਖ ਆਰਾਮ ਨਾਲ ਬੈਠਾ, ਸਵੇਰੇ ਰੋਈ ਗਿਆ।
ਹਾਂ।
ਆ ਜੀਤੀ ਨੇ ਫੋਨ ਕੀਤਾ ਤਾਂ ਕਹਿੰਦਾ ਇਹ ਭੂਆ ਜੀ ਆ ਜਾਓ।
ਅੱਛਾ।
ਬਹੁਤ ਗੱਲਾਂ ਕੀਤੀਆਂ ਉਹਦੇ ਨਾਲ।
ਹਾਂ।
ਆਹੋ, ਜਦੋਂ ਆਏ ਤੇ ਨਿਆਣੇ ਜਦੋਂ ਆਏ ਤੇ ਰੋਣ ਲੱਗ ਪਏ, ਬਣਾਵੇ ਨਾ ਫਿਰ।
ਹੁੰਦਾ ਰੱਖੜੀਆਂ ਤੋਂ ਪਹਿਲੇ ਹੀ ਜਾਇਆ ਵੇ ਬੰਦਾ ਹਨਾ, ਰੱਖੜੀਆਂ ਨਹੀਂ ਤਿਉਹਾਰ ਐਵੇਂ ਆਹ ਹੀ ਹੋ ਜਾਂਦਾ ਇਦਾਂ ਦੇ ਕੰਮ।
ਇੱਧਰ ਆਏ ਸਮਰ। ਕਿੱਦਾਂ ਦੀ ਲੱਗੀ ਸਮਲ? ਸਮਲ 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 ਸਾਰ ਘੁੰਮ ਗਿਆ।
ਵਾਓ, ਬਹਿ ਜਾਓ, ਬਹਿ
ਬਸ।
ਲੈ ਜਾ ਬੂਬਾ, ਮਿੱਠਾ ਕਰਾਵਾਂ ਤੇਰਾ।
ਜਾਓ, ਬਹਿ ਜਾਓ। ਚੀਜੀ ਚੀਜੀ ਖਾ ਲਓ।
ਚੀਜੀ ਦੇਈਏ।
ਦਿਖਾਈ।
ਡਿੱਗਣਾ ਪਈ।
ਸਮਰ, ਚੀਜੀ ਖਾ ਲਾ।
ਨਹੀਂ ਘਮਾਉਂਦਾ ਆ।
ਆਇਆ ਮੈਂ ਕਮਾਂਗਾ।
ਹਾਏ ਹਾਏ, ਨਹੀਂ, ਤੂੰ ਤੋੜ ਦੇਣਾ,
ਕੀ ਕਹਿੰਦੇ?
ਮੈਂ ਕੋਨਾ ਆਪਣੀ ਤੋੜੀ ਪਈ ਆ।
ਤੂੰ ਤੋੜ ਦੇਣਾ।
ਉਹਦੇ ਉਹਦਾ ਸਮਝ ਆਇਆ।
ਔਰ ਫੋਟੋ ਖਿੱਚ, ਵੀਡੀਓ ਬਣਾਉਣਾ।
ਅਰੇ ਸਟਾਰਟ ਹੋ, ਸਟਾਰਟ ਕਰ ਕਰ ਲਈ ਹੈ।
ਫੋਟੋ ਖਿੱਚਣੀ ਸੀ।
ਜੀ ਫੋਟੋ ਵੀ ਬਾਅਦ ਚ ਖਿੱਚ ਦੂੰਗਾ।
ਚੱਲ ਖਿੱਚ।
ਫੋਟੋ
ਨਾ।
ਮੰਮਾ ਪਾਪਾ ਨਹੀਂ ਜਾਂਦੀ।
ਆਬਾ ਨਹੀਂ ਜਾਂਦੀ।
ਓਏ ਦੋ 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 ਸੰਗਤਾ ਲੋ
ਖਿੱਚ ਦੇ।
ਉਹ ਉਹਨੂੰ ਪਸੰਦ ਆ ਗਏ ਨਾ, ਇਹ ਘੁੰਮਦੀ ਆ ਉੱਪਰ।
ਫਟਾ ਅਗਲਾ ਵੀ
ਮਾੜਾ ਕੀ ਮਾੜਾ ਜਿਹਾ।
ਛੇਤੀ ਨਹੀਂ ਕਰਨਾ, ਚੱਲਦਾ ਨਹੀਂ ਉਹ ਹੈ ਨਾ।
ਕੀ ਕਰਦਾ?
ਰੰਗ ਬੰਨ
ਹੁਣ ਬੰਨ
ਬੰਨ ਦੇ,
ਆ ਗੰਢ ਦੇ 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 ਉੱਪਰ।
ਚੱਲ ਗੱਠ ਬੰਨ।
ਕੱਟ ਨਹੀਂ ਹੁੰਦੀ। ਨਹੀਂ ਕੱਟੇ ਕੋਈ ਨਹੀਂ ਆਂਦੀ।
ਚੱਲ ਕੋਈ ਨਹੀਂ, ਏਦਾਂ ਲਪੇਟ ਦੇ।
ਇੰਨੀ ਵੱਡੀ ਹੋ ਗਈ, ਤੈਨੂੰ ਗੱਠ ਨਹੀਂ ਬੰਨਣੀ ਆਉਂਦੀ ਹੈ ਇਸ਼ੂ? ਦੇ ਲਾ ਸਮਰ, ਤੂੰ ਬਣਾ ਨਹੀਂ ਸਕਦਾ ਹੈਗਾ rakhdi?
ਚੱਲ ਮੇਰੇ ਨਾਲ।
ਲਾ ਦੇ, ਲਾ ਦੇ।
ਚਾਚੀ ਦੇ ਲਾ ਦੇ।
ਹਾਏ, ਕਿੱਥੇ ਦਾ
ਕਿੱਥੇ ਲਾ ਮੇਰੇ ਲੋ ਗੁੱਸਾ ਨਾ ਲਵੇੜੀ।
ਔਖਾ ਹੀ ਆ ਥੋੜਾ।
ਇਹ ਨਹੀਂ ਲੈਣਾ ਇਸ਼ੂ ਹਜੇ ਰੰਗ ਇਹਦਾ।
ਟਿੱਕਾ ਇੱਕੋ ਦੇ ਇੱਥੇ ਲਾਤਾ ਹੈ।
ਦਮਨੋ ਖਾ।
ਚੱਲ ਤੂੰ ਕੱਟ ਕਰ ਆਈ।
ਬਹਿ ਜਾ ਪੈਸੇ ਤੇ ਲੈ।
ਇਹ ਰੁਕ ਜਾ। ਹਾਂਜੀ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਸਵਾਗਤ ਕਾਹਨੂੰ, ਮੈਂ ਇੱਥੇ ਐਂਡ ਕਰਨਾ ਸੀਗਾ ਇਹ ਆਪਣੇ ਬਲੌਗ ਦਾ। ਇਹ ਸੀਗਾ ਜੀ ਆਪਣਾ rakhdi ਦਾ ਬਲੌਗ। ਇਹ ਸੱਤ ਤਰੀਕ ਦਾ, ਸੱਤ ਅੱਠ ਤਰੀਕ ਸਵੇਰ ਦਾ ਆਪਣਾ ਮਤਲਬ ਦੁਪਹਿਰ ਤੱਕ ਦਾ ਵਲੌਗ ਆ ਇਹ, ਜਿਹੜਾ ਮੈਂ ਪਾਉਣਾ ਸੀਗਾ। ਮੈਂ ਬਣਾਇਆ ਸੀ, ਮੇਰੀਆਂ ਨਨਾਣਾਂ ਆਈਆਂ ਸੀਗੀਆਂ ਤੇ ਬਣਾਇਆ ਸੀ। ਫਿਰ ਮੈਂ ਤਿਆਰ ਹੋਈ, ਮੈਂ ਆਪਣੇ ਪੇਕੇ ਜਾਣਾ ਸੀਗਾ, ਘਰੋਂ ਵੀ ਚੱਲ ਗਏ ਅਸੀਂ ਤੇ ਪਰ ਸਾਨੂੰ ਰਾਹ ਵਿੱਚੋਂ ਮੁੜ ਕੇ ਆਉਣਾ ਪਿਆ, ਕਿਉਂਕਿ ਸਾਡੇ ਨਾ ਉੱਥੇ ਸਰੀਕੇ 'ਚ ਹੀ ਮੇਰੀ ਬੀਬੀ ਲੱਗਦੇ ਸੀ ਉਹ, ਤੇ ਮੇਰੇ ਡੈਡੀ ਹੁਣਾਂ ਦੀ ਜਿਹੜੇ ਸੀ ਉਹ ਚਾਚੀ ਲੱਗਦੇ ਸੀਗੇ, ਤੇ ਬਿਮਾਰ ਸੀਗੇ ਪਹਿਲਾਂ ਤੋਂ ਹੀ ਤੇ ਉਹਨਾਂ ਦੀ ਡੈਥ ਹੋ ਗਈ ਸੀਗੀ। ਉਦੋਂ ਹੀ rakhdi ਤੋਂ ਇੱਕ ਦਿਨ ਪਹਿਲਾਂ, ਜਿੱਦਾਂ ਤਿੰਨ ਚਾਰ ਕੁ ਵਜੇ, ਪੰਜ ਵਜੇ ਅਸੀਂ ਗਏ। ਮੈਨੂੰ ਇਹਦੇ ਸਮਰ ਦੇ ਪਾਪਾ ਬੱਸੇ ਚੜਾਉਣ ਗਏ ਸੀਗੇ, ਹਸਬੈਂਡ ਮੇਰੇ, ਤੇ ਉਹ ਕਹਿੰਦੇ ਚਲੋ ਮੈਂ ਤੁਹਾਨੂੰ ਬੱਸੇ ਚੜਾਇਆ ਨਾ ਵੀ ਮੈਨੂੰ ਕੰਮ ਆ। ਉਹਨੇ ਸਵੇਰ ਨੂੰ ਕੰਮ ਦਸ ਕੁ ਵਜੇ ਤੱਕ ਸੀਗਾ ਉਹਨਾਂ ਨੂੰ, ਗਿਆਰਾਂ ਵਜੇ ਤੱਕ, ਤੇ ਫਿਰ ਉਹਨੇ ਆਉਣਾ ਸੀ। ਫਿਰ ਮੇਰੇ ਡੈਡੀ ਨੇ ਜਾਣਾ ਸੀਗਾ ਕੰਮ ਤੇ, ਇਸ ਕਰਕੇ ਫਿਰ ਮੈਂ ਕਿਹਾ ਚਲੋ ਇੱਕ ਦਿਨ ਪਹਿਲਾਂ ਮੈਂ ਚੱਲ ਜਾਂਦੀ ਹਾਂ ਵੀ ਤੁਸੀਂ ਸਾਨੂੰ ਬੱਸੇ ਚੜਾਇਓ। ਬਸ ਅਸੀਂ ਬੱਸ 'ਚ ਬਹਿਣਾ ਸੀ, ਉੱਥੋਂ ਉਤਰਨਾ ਸੀ ਤਾਂ ਮੂਹਰਿਓ ਸਾਨੂੰ ਲੈ ਜਾਣਾ ਸੀਗਾ ਆਣ ਕੇ, ਜਾਂ ਡੈਡੀ ਨੇ ਜਾਂ ਮੇਰਾ ਭੈਣ ਦਾ ਪ੍ਰਾਹੁਣਾ ਆਇਆ ਸੀਗਾ, ਜੀਜਾ ਮੇਰਾ ਛੋਟਾ, ਤੇ ਉਹਨੇ ਲੈ ਜਾਣਾ ਸੀ ਮੈਨੂੰ ਆਣ ਕੇ। ਤੇ ਅਸੀਂ ਘਰੋਂ ਬੜੇ ਮਤਲਬ ਚਾਅ ਨਾਲ ਇੱਦਾਂ ਹੈ ਨਾ ਗਏ। ਉੱਥੇ ਰੱਬ ਵੱਲੋਂ ਹੀ ਹੈ ਨਾ ਬੱਸ ਹੀ ਨਹੀਂ ਮਿਲੀ, ਮਤਲਬ ਕਿਉਂਕਿ ਰੱਖੜੀਆਂ ਕਰਕੇ ਰਸ਼ ਕਾਫੀ ਸੀ, ਬੱਸਾਂ ਬਹੁਤ ਭਰੀਆਂ ਸੀਗੀਆਂ। ਫਿਰ ਮੈਨੂੰ ਸਮਰ ਨਾਲ ਔਖਾ ਸੀ ਕਿਉਂਕਿ ਮੇਰੇ ਕੋਲ ਬੈਗ ਵੀ ਸੀਗਾ ਤੇ ਮੈਂ ਚੜ੍ਹੀ ਨਹੀਂ। ਦੋ ਦੋ ਤਿੰਨ ਬੱਸਾਂ ਮੈਂ ਇੱਦਾਂ ਲੰਘਾ ਦਿੱਤੀਆਂ। ਫਿਰ ਸਮਰ ਦੇ ਪਾਪਾ ਦੇ ਦਾੜ੍ਹ 'ਚ ਦਰਦ ਹੋਣ ਲੱਗ ਪਿਆ, ਅਚਾਨਕ ਹੀ ਇੰਨਾ ਜ਼ਿਆਦਾ ਦਰਦ ਹੋਣ ਲੱਗ ਪਿਆ ਸੀਗਾ ਜਾਂਦਿਆਂ ਨੂੰ ਹੀ। ਫਿਰ ਇਹਨੇ ਟੀਕਾ ਵਗੈਰਾ ਲਗਾਇਆ ਹੈ ਤੇ ਫਿਰ ਟੀਕਾ ਲਗਾ ਕੇ ਫਿਰ ਸਾਨੂੰ ਇਹ ਉੱਥੇ ਅੱਡੇ 'ਚ ਗਏ ਬੱਸੇ ਚੜ੍ਹਾਉਣ। ਤੇ ਫਿਰ ਮਤਲਬ ਅੱਧੇ ਪੌ ਅੱਧੇ ਕੁ ਘੰਟੇ ਦਾ ਰਾਹ ਆ ਸਾਨੂੰ ਇੱਥੋਂ ਜਿੱਥੇ ਸਾਨੂੰ ਚੜ੍ਹਾਉਣ ਗਏ ਸੀ ਇਹ। ਤੇ ਫਿਰ ਬੱਸ ਆਈ ਆਈ ਹੈ ਨਾ, ਫਿਰ ਵੀ ਭਰੀ ਆਈ ਬੱਸ, ਪ੍ਰਾਈਵੇਟ ਵੀ ਆਈਆਂ, ਦੂਜੀਆਂ ਵੀ ਆਈਆਂ ਨਾ, ਤੇ ਕਾਫੀ ਭਰੀਆਂ ਸੀਗੀਆਂ। ਮੈਂ ਕਿਹਾ ਚੱਲ ਹੋਰ ਦੇਖ ਲੈਂਦੇ ਵੀ ਹਜੇ ਬਥੇਰਾ ਟਾਈਮ ਪਿਆ ਨਾ, ਵੀ ਅੱਧੇ ਘੰਟੇ 'ਚ ਮੈਂ ਫਿਲੌਰ ਪਹੁੰਚ ਜਾਣਾ। ਤੇ ਉਹ ਹੈ ਫਿਰ ਜਾਨੂੰ ਸਮਰ ਦੇ ਪਾਪਾ ਨੂੰ ਫੋਨ ਆ ਗਿਆ, ਮੁਸਕਾਨ ਹੁਣਾਂ ਦਾ, ਮੇਰੀ ਸਿਸਟਰ ਦਾ ਛੋਟੀ ਦਾ, ਬਈ ਇੱਦਾਂ ਇੱਦਾਂ ਗੱਲ ਹੋ ਗਈ ਆ। ਫਿਰ ਮੈਂ ਮੰਮੀ ਨੂੰ ਫੋਨ ਕੀਤਾ, ਮੰਮੀ ਕਹਿੰਦੀ ਵੀ ਜੇ ਤੂੰ ਬੱਸੇ ਨਹੀਂ ਬੈਠੀ ਹੈ ਨਾ ਵੀ ਤੁਸੀਂ ਮੁੜ ਜਾਓ ਹੈ ਨਾ, ਵੀ ਜਿੱਦਣ ਨੂੰ ਮਤਲਬ ਦਾਗ ਵਗੈਰਾ ਇੱਦਾਂ ਦੇਣੇ ਹੋਣਗੇ ਵੀ ਤੁਸੀਂ ਉੱਦਣ ਨੂੰ ਆ ਜਿਓ, ਹੁਣ ਰਹਿਣ ਦਿਓ ਹੈ ਨਾ। ਤੇ ਫਿਰ ਇਸ ਕਰਕੇ ਅਸੀਂ ਜਿਹੜਾ ਆ ਘਰ ਨੂੰ ਵਾਪਸ ਮੁੜ ਆਏ ਸੀਗੇ। ਤੇ ਇੱਦਾਂ ਸਾਡੇ ਨਾਲ ਹੋਈ। ਤੇ ਮਤਲਬ rakhdi ਦਾ ਜਿਹੜਾ ਤਿਉਹਾਰ ਸੀਗਾ, ਉਹ ਤੋਂ ਇੱਕ ਦਿਨ ਪਹਿਲਾਂ ਹੀ ਸ਼ਾਮ ਨੂੰ ਸਾਨੂੰ ਇਹ ਖਬਰ ਸੁਣਨੇ ਨੂੰ ਮਿਲ ਗਈ ਸੀ ਤੇ ਬਹੁਤ ਮਤਲਬ ਮਾੜੀ ਗੱਲ ਹੋਈ। ਹਜੇ ਤਾਂ ਬਈ ਪੋਤੇ ਪੋਤੀਆਂ ਛੋਟੇ ਛੋਟੇ ਸੀਗੇ ਉਹਨਾਂ ਦੇ ਤੇ ਜ਼ਿਆਦਾ ਵੀ ਨਹੀਂ ਉਮਰ ਸੀਗੀ, ਪਰ ਇੱਦਾਂ ਸੀ ਉਹ ਕਾਫੀ ਜ਼ਿਆਦਾ ਬਿਮਾਰ ਰਹਿੰਦੇ ਸੀ, ਅਟੈਕ ਵਗੈਰਾ ਕਾਫੀ ਆ ਗਏ ਸੀ ਉਹਨਾਂ ਨੂੰ ਕਿੰਨਾ ਪਹਿਲਾਂ, ਤੇ ਉਹਦੇ ਕਰਕੇ ਇੱਦਾਂ ਸੱਟ ਸੁੱਟ ਵੀ ਪਤਾ ਨਹੀਂ ਲੱਗ ਗਈ ਸੀ ਉਹਨਾਂ ਦੇ, ਉਹਦੇ ਕਰਕੇ ਇੱਦਾਂ ਹੋ ਗਈ। ਚਲੋ ਹੈ ਨਾ, ਜੋ ਹੋਣਾ ਸੀਗਾ ਉਹ ਹੋ ਕੇ ਹੀ ਰਹਿਣਾ ਸੀ ਤੇ ਆਪਾਂ ਕੁਛ ਨਹੀਂ ਕਰ ਸਕਦੇ। ਤੇ ਮੈਂ ਕਿਹਾ ਚਲੋ ਉਹ ਵਾਲਾ ਬਲੌਗ ਜਿਹੜਾ ਮੈਂ ਚਲੋ ਬਣਾਇਆ ਸੀ ਆਪਣੇ ਨਨਾਣਾਂ ਦਾ, ਉਹਨੇ ਵੀ ਦੇਖਣਾ ਹੋਣਾ ਨਾ ਵੀ ਚਲੋ ਮੈਂ ਬਣਾਇਆ ਸੀ, ਮੈਂ ਕਿਹਾ ਚੱਲ ਪਾ ਦਿੰਦੀ ਹਾਂ ਹੈ ਨਾ। ਵੀ ਅੱਜ ਅੱਜ ਹੈਗੀ ਆ ਜੀ ਤਰੀਕ ਤੇਰਾਂ, ਅੱਜ ਤੇਰਾਂ ਤਰੀਕ ਆ ਤੇ ਬੁੱਧਵਾਰ ਦਾ ਦਿਨ ਆ, ਤੇ ਰੱਖੜੀਆਂ ਸੀਗੀਆਂ ਜੀ ਨੌ ਤਰੀਕ ਦੀਆਂ ਤੇ ਅੱਠ ਨੂੰ ਇੱਦਾਂ ਹੋ ਗਿਆ ਸੀ। ਤੇ ਬਾਕੀ ਚਲੋ ਠੀਕ ਆ ਜੀ, ਇਹ ਵਾਲੇ ਵਲੋਗ the we and video ਦਾ ਇੱਥੇ ਹੀ ਕਰਦੇ ਆ ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।